ਅੱਜ ਨਗਰ ਕੌਂਸਲ ਜੰਡਿਆਲਾ ਗੁਰੂ ਵਿਖੇ ਛੱਬੀ ਜਨਵਰੀ ਗਣਤੰਤਰ ਦਿਵਸ ਮਨਾਇਆ ਗਿਆ, ਜਿਸ ਵਿੱਚ ਹਰਭਜਨ ਸਿੰਘ ਈਟੀਓ ਕੈਬਨਿਟ ਮੰਤਰੀ ਦੀ ਮਾਤਾ ਅਤੇ ਨਗਰ ਕੌਂਸਲ ਦੀ ਪ੍ਰਧਾਨ ਲਵਲੀ ਮੁੱਖ ਮਹਿਮਾਨ ਤੌਰ ਤੇ ਹਾਜ਼ਰ ਹੋਈ, ਜਿਨ੍ਹਾਂ ਨੇ ਝੰਡੇ ਦੀ ਰਸਮ ਨੂੰ ਅਦਾ ਕੀਤਾ ਅਤੇ ਇਸ ਮੌਕੇ ਤੇ ਡੀਐਸਪੀ ਧਰਮਿੰਦਰ ਸਿੰਘ ਕਲਿਆਣ ਮੁੱਖ ਤੌਰ ਤੇ ਮੁੱਖ ਮਹਿਮਾਨ ਵਜੋਂ ਹਾਜ਼ਰ ਹੋਏ। ਉੱਥੇ ਹੀ ਵੱਖ-ਵੱਖ ਸਕੂਲਾਂ ਦੇ ਬੱਚਿਆਂ ਨੇ ਪਰਫਾਰਮ ਕੀਤਾ ਤੇ ਦੇਸ਼ ਭਗਤੀ ਦੇ ਗੀਤ ਗਾਏ।
ਪੱਤਰਕਾਰ ਭਾਈਚਾਰੇ ਤੋਂ ਸਾਡੇ ਸਾਰੇ ਸਤਿਕਾਰਯੋਗ ਵੀਰ ਸਾਡੇ ਸਾਹਮਣੇ ਜੰਡਿਆਲੇ ਦੇ ਆਲੇ ਦੁਆਲੇ ਦੇ ਵੱਖ-ਵੱਖ ਇਲਾਕਿਆਂ ਤੋਂ ਆਏ ਸਾਡੇ ਸਤਿਕਾਰਯੋਗ ਸਾਥੀਓ, ਤੁਹਾਡੇ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ। ਸਾਡਾ ਅੱਜ ਗਣਤੰਤਰ ਦਿਵਸ, ਮਤਲਬ ਸੰਵਿਧਾਨ ਦਿਵਸ ਵੀ ਕਹਿੰਦੇ ਹਾਂ ਅਸੀਂ। ਉੱਨੀ ਸੌ ਪੰਜਾਹ ਵਿੱਚ ਜਿਹੜਾ ਸੰਵਿਧਾਨ ਅੱਜ ਸਾਡੇ ਦੇਸ਼ ਤੇ ਲਾਗੂ ਹੋਇਆ ਸੀ ਔਰ ਜਿਹੜਾ ਲਗਭਗ ਢਾਈ ਸੌ ਸਾਲਾਂ ਦੀ ਜਿਹੜੀ ਗੁਲਾਮੀ ਤੋਂ ਬਾਅਦ ਜਿਹੜਾ ਸਾਡੇ ਦੇਸ਼ ਦਾ ਸੰਵਿਧਾਨ ਜਿਹੜਾ ਉਹ ਬੜਾ ਇੰਪੋਰਟੈਂਟ ਸੀ, ਤਾਂ ਕਿ ਦੇਸ਼ ਦੇ ਲੋਕਾਂ ਨੂੰ ਇਹ ਅਹਿਸਾਸ ਹੋ ਸਕੇ ਕਿ ਅਸੀਂ ਹੁਣ ਗੁਲਾਮ ਨਹੀਂ ਰਹੇ, ਅਸੀਂ ਆਜ਼ਾਦ ਹੋ ਗਏ। ਤੋ ਸਾਡੇ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ, ਜੋ ਕਿ ਡਰਾਫਟਿੰਗ ਕਮੇਟੀ ਸੀ ਜਿਹੜੀ ਬਣੀ, ਸੱਤ ਮੈਂਬਰਾਂ ਦੀ ਕਮੇਟੀ ਸੀਗੀ, ਉਹਦੇ ਚੇਅਰਮੈਨ ਸੀ।
ਆਪਣੇ ਹੀ ਬੰਦਾ ਟਾਇਰ ਲਾਉਣ ਵਾਲਾ।
ਜੀ ਕੁਮਾਰ ਲਵਲੀ, ਪ੍ਰਧਾਨ ਨਗਰ ਕੌਂਸਲ ਜੰਡਿਆਲਾ ਗੁਰੂ। ਛੱਬੀ ਜਨਵਰੀ ਦੀਆਂ ਸਾਰੇ ਦੇਸ਼ ਵਾਸੀਆਂ ਨੂੰ, ਸਾਰੇ ਪੰਜਾਬ ਵਾਸੀਆਂ ਨੂੰ ਤੇ ਖਾਸ ਕਰਕੇ ਜੰਡਿਆਲੇ ਦੇ ਨਾਗਰਿਕਾਂ ਨੂੰ ਬਹੁਤ ਬਹੁਤ ਲੱਖ ਲੱਖ ਵਧਾਈਆਂ ਦਿੰਦਾ ਵਾਂ। ਇਸ ਤਰ੍ਹਾਂ ਹੀ ਇਹ ਪ੍ਰੋਗਰਾਮ ਅੱਗੇ ਵੀ ਅਸੀਂ ਮਨਾਉਂਦੇ ਆਏ ਹਾਂ, ਅੱਜ ਵੀ ਮਨਾ ਰਹੇ ਹਾਂ ਬੜੀ ਧੂਮਧਾਮ ਦੇ ਨਾਲ, ਤੇ ਬਹੁਤ ਬਹੁਤ ਸਾਰਿਆਂ ਦਾ ਸ਼ੁਕਰੀਆ ਕਰਦਾ ਵਾਂ। ਇਸ ਤਰ੍ਹਾਂ ਹੀ ਕੰਮ ਚੱਲਦੇ ਰਹਿਣ। ਸਾਰੇ ਮੰਤਰੀ ਸਾਹਿਬ ਦੇ ਜੋ ਦਿਸ਼ਾ ਨਿਰਦੇਸ਼ ਆ, ਉਹਨਾਂ ਦੇ ਨਾਲ ਹੀ ਰਲ ਮਿਲ ਕੇ ਸਾਰੇ ਇਹ ਕੰਮਾਂ ਨੂੰ ਕਰ ਰਹੇ ਹਾਂ। ਜੰਡਿਆਲੇ ਦਾ ਵਿਕਾਸ ਮੰਤਰੀ ਸਾਹਿਬ ਬਹੁਤ ਤੇਜ਼ੀ ਨਾਲ ਕਰਵਾ ਰਹੇ ਆ ਤੇ ਅਗਾੜੀ ਵੀ ਕਰਵਾਉਂਦੇ ਰਹਿਣਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਮੀਡੀਆ ਦਾ ਖਾਸ ਕਰਕੇ ਧੰਨਵਾਦ ਕਰਦਾ ਜਿਹੜੇ ਇੱਥੇ ਆਏ ਆ, ਇਹਨਾਂ ਨੇ ਸਾਡੇ ਜਿਹੜੇ ਆ ਲਏ ਆ ਵਿਚਾਰ। ਬਹੁਤ ਬਹੁਤ ਮਿਹਰਬਾਨੀ ਜੀ, thank you ਜੀ। ਬਹੁਤ ਨਹੀਂ ਨਹੀਂ ਸਾਹਿਬ।
ਨਰੇਸ਼ ਦਾ ਦਿਨ ਦੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਅੱਜ ਜਿਹੜਾ ਭਾਰਤ ਵਾਸਤੇ, ਪੂਰੇ ਇੰਡੀਆ ਵਾਸਤੇ, ਪੂਰੇ ਦੇਸ਼ ਵਾਸਤੇ ਔਰ ਦੇਸ਼ ਵਾਸੀਆਂ ਵਾਸਤੇ ਇੱਕ ਬਹੁਤ ਹੀ ਵੱਡਾ ਦਿਨ ਹੈ। ਅੱਜ ਦੇ ਦਿਨ ਯਾਨੀ ਕਿ ਆਪਣਾ ਜਿਹੜਾ ਸੰਵਿਧਾਨ ਹੈ, ਉਹ ਲਾਗੂ ਹੋਇਆ ਸੀ ਤੇ ਇਹਨੂੰ ਆਪਾਂ ਰਿਪਬਲਿਕ ਡੇ ਦੇ ਤੌਰ ਤੇ ਮਨਾਉਂਦੇ ਹਾਂ।
ਇੱਕ ਮੈਂ ਛੋਟੀ ਜਿਹੀ ਹੋਰ ਬੇਨਤੀ ਕਰਦੇ ਹਾਂ ਕਿ ਆਪ ਜਿੰਨੇ ਵੀ ਸਾਡੇ ਸਤਿਕਾਰਯੋਗ ਸ਼ਖਸੀਅਤਾਂ ਨੇ, ਸਾਰੇ ਹੀ ਤੁਸੀਂ ਪਹੁੰਚੇ ਹੋ,
ਔਰ ਜੋ ਬਾਬਾ ਸਾਹਿਬ ਸ਼੍ਰੀ ਬੀ ਆਰ ਅੰਬੇਦਕਰ ਜੀ ਨੇ ਇਹ ਜਿਹੜਾ ਸੰਵਿਧਾਨ ਲਿਖਿਆ ਸੀ, ਉਹਨੂੰ ਯਾਨੀ ਕਿ ਇਸ ਦਿਨ ਲਾਗੂ ਕੀਤਾ ਗਿਆ ਸੀ। ਤੇ ਇਸ ਦਿਨ ਦੇ ਮੌਕੇ ਤੇ ਮੈਂ ਸਾਰੇ ਦੇਸ਼ ਵਾਸੀਆਂ ਨੂੰ, ਸਾਰੇ ਆਪਣੇ ਭੈਣ ਭਰਾਵਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ।
ਤੁਹਾਡਾ ਨੂੰ ਜੀ ਆਇਆਂ ਨੂੰ ਹੈ।
ਤੇ ਅੱਜ ਅਸੀਂ ਅ, ਨਗਰ ਕੌਂਸਲ ਅ, ਜਿਹੜਾ ਜੰਡਿਆਲਾ ਗੁਰੂ ਵਿਖੇ ਇਹ ਦਿਨ ਮਨਾ ਰਹੇ ਹਾਂ ਤੇ ਇਹਦੀ ਜਿਹੜੀ ਸਾਰੀ ਸਿਕਿਉਰਿਟੀ ਦਾ ਅਰੇਂਜਮੈਂਟ ਵਗੈਰਾ ਕੀਤਾ ਤੇ ਜੋ ਬੜੇ ਵਧੀਆ ਤਰੀਕੇ ਨਾਲ ਪਬਲਿਕ ਵੀ ਆਈ ਆ, ਸਾਰੇ ਬੱਚੇ ਆਏ ਆ, ਸਕੂਲ ਤੋਂ ਵੀ ਆਏ ਆ, ਤੇ ਮੈਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ। ਜੈ ਹਿੰਦ।